ਕਿਸੇ ਦੇ ਦੁੱਖ ਦੇ ਵਿੱਚ ਖੜ੍ਹ ਜਾਣਾ, ਇਹ ਸਾਧੂਆਂ ਦੇ ਹਿੱਸੇ ਆਉਂਦਾ। ਪੂਰਨ ਸਾਧੂ ਜਿਹੜੇ ਮਹਾਂਪੁਰਖ ਹੁੰਦੇ ਆ, ਰੱਬ ਦੇ ਰੰਗਾਂ ਵਿੱਚ ਰਤੇ। ਤੇ ਉਸ ਵੇਲੇ ਜਦੋਂ ਹਜ਼ਰਤ ਮੂਸਾ ਨੇ ਸੁਣਿਆ, ਕਹਿੰਦੇ ਮਾਂ ਦੀ ਅਸੀਸ ਦੇ ਵਿੱਚ ਏਡੀ ਵੱਡੀ ਪਾਵਰ ਹੁੰਦੀ ਹੈ ਕਿ ਜਦੋਂ ਮਾਂ ਅਸੀਸ ਦਿੰਦੀ ਹੈ ਤੇ ਚੇਤਾ ਰੱਖਣਾ ਜੀ, ਰੱਬ ਦੇ ਘਰ ਵਿੱਚ ਵੀ ਥਾਂ ਮਿਲ ਜਾਂਦੀ ਹੈ। ਮਾਂ ਦੀਆਂ ਅਸੀਸਾਂ ਵਿੱਚ ਬੜੀ ਵੱਡੀ ਪਾਵਰ ਹੁੰਦੀ ਹੈ। ਆਪਾਂ ਸਾਰੇ ਮਾਤਾ ਸਵਰਨ ਕੌਰ ਜੀ, ਜਿਨ੍ਹਾਂ ਦੀ 57ਵੀਂ ਬਰਸੀ ਹੈ, ਆਪਾਂ ਸਾਰੇ ਜੁੜੇ ਹਾਂ। ਆਓ, ਮਾਂ ਦੇ ਸੰਬੰਧ ਵਿੱਚ ਵੀ ਇੱਕ ਕਵਿਤਾ ਆਪਾਂ ਸਰਬੱਤ ਨੇ ਸਾਂਝੀ ਕਰਨੀ ਹੈ। ਪਿਆਰ ਨਾਲ ਆਓ ਸਾਰੇ ਸਰਵਣ ਕਰਦੇ ਹਾਂ ਜੀ। ਬੜਾ ਸੋਹਣਾ ਕਿਸੇ ਨੇ ਲਿਖਿਆ ਹੈ। ਓ ਨਹੀਂ ਸੁੱਝਣੀ ਕੋਈ ਥਾਂ ਲੱਭਣੀ, ਨਹੀਂ ਸੁੱਝਣੀ ਕੋਈ ਥਾਂ ਲੱਭਣੀ, ਅੰਮੜੀ ਦੀ ਗੋਦ ਜਿਹੀ ਠੰਡੀ ਕਿਧਰੇ ਨਹੀਂ ਛਾਂ ਲੱਭਣੀ। ਹੋਏ ਅੰਮੜੀ ਦੀ ਗੋਦ ਜਿਹੀ ਠੰਡੀ ਕਿਧਰੇ ਨਹੀਂ ਛਾਂ ਲੱਭਣੀ। ਹਾਸੇ ਉੱਡ ਗਏ ਜ਼ੁਬਾਨ ਉੱਤੋਂ, ਹਾਸੇ ਉੱਡ ਗਏ ਜ਼ੁਬਾਨ ਉੱਤੋਂ, ਖੌਰੇ ਕਾਹਤੋਂ ਮਾਵਾਂ ਛੱਡ ਕੇ ਟੁਰ ਜਾਂਦੀਆਂ ਜਹਾਨ ਉੱਤੋਂ। ਖੌਰੇ ਕਾਹਤੋਂ ਮਾਵਾਂ ਛੱਡ ਕੇ ਉਹ ਟੁਰ ਜਾਂਦੀਆਂ ਜਹਾਨ ਉੱਤੋਂ। ਅਸੀਸਾਂ ਦਿੰਦੀ ਨਾ ਥੱਕਦੀ ਏ।
ਅਸੀਸਾਂ ਦਿੰਦੀ ਨਾ ਥੱਕਦੀ ਏ, ਉਹ ਦੁੱਖ ਕਦੇ ਆਪਣੇ ਅੰਮੀ ਸੱਚੀ ਬੋਲ ਕੇ ਨਾ ਦੱਸਦੀ ਏ। ਜੀ ਦੁੱਖ ਕਦੇ ਆਪਣੇ ਅੰਮੀ ਸੱਚੀ ਬੋਲ ਕੇ ਨਾ ਦੱਸਦੀ ਏ।
ਹਰ ਵੇਲੇ ਹੱਸਦੀ ਏ। ਹਰ ਵੇਲੇ ਹੱਸਦੀ ਏ। ਉਹ ਮਾਵਾਂ ਬਿਨਾ ਹੋਰ ਨਾ ਕੋਈ, ਜੀ ਰਾਵਾਂ ਬਹਿ ਬਹਿ ਕੇ ਤੱਕਦੀ ਏ। ਮਾਵਾਂ ਬਿਨਾ ਹੋਰ ਨਾ ਕੋਈ, ਉਹ ਰਾਵਾਂ ਬਹਿ ਬਹਿ ਕੇ ਤੱਕਦੀ ਏ। ਜੀ ਹੱਦੋਂ ਵੱਧ ਸਤਿਕਾਰ ਕਰੋ, ਹੱਦੋਂ ਵੱਧ, ਹੱਦੋਂ ਵੱਧ ਸਤਿਕਾਰ ਕਰੋ। ਉਹ ਮਰ ਕੇ ਨਹੀਂ ਵੇਖਣਾ ਇਹਨਾਂ ਜਾਂਦੇ, ਮਾਪਿਆਂ ਨੂੰ ਪਿਆਰ ਕਰੋ।